ਗੁਰਮੰਤਰ ਕੀ ਹੈ? ਕੀ ਇਹ Gurbani ਵਿੱਚ ਕਿਤੇ ਲਿਖਿਆ ਹੈ? ਗੁਰਮੰਤਰ ਦੀ ਲੋੜ ਕਿਉਂ ਪੈਂਦੀ ਹੈ ਅਤੇ ਇਹ ਕਿਵੇਂ ਮਿਲ ਸਕਦਾ ਹੈ? ਕੀ ਇਹ Waheguru ਹੈ ਜਾਂ Waheguru, ਅਤੇ ਦੋਵਾਂ ਵਿੱਚ ਫਰਕ ਕੀ ਹੈ? Gurbani ਵਿੱਚ Naam Japna ਬਹੁਤ ਵਾਰ ਆਉਂਦਾ ਹੈ, ਪਰ ਗੁਰੂ ਸਾਹਿਬ ਨੇ ਕਿਸੇ ਇੱਕ ਨਾਮ ਨੂੰ ਜਪਣ ਲਈ ਸਪਸ਼ਟ ਕਿਉਂ ਨਹੀਂ ਦੱਸਿਆ? ਜੇ Waheguru ਸ਼ਬਦ ਇੰਨਾ ਹੀ ਜ਼ਰੂਰੀ ਅਤੇ ਮਹੱਤਵਪੂਰਨ ਹੈ, ਤਾਂ ਇਹ Gurbani ਵਿੱਚ ਵਧੇਰੇ ਵਾਰ ਕਿਉਂ ਨਹੀਂ ਆਉਂਦਾ ਅਤੇ ਖਾਸ ਕਰਕੇ ਗੁਰੂ ਸਾਹਿਬ ਨੇ ਆਪ ਇਹ ਸ਼ਬਦ ਆਪਣੀ ਬਾਣੀ ਵਿੱਚ ਕਿਉਂ ਨਹੀਂ ਵਰਤਿਆ? ਇਹਨਾਂ ਸਵਾਲਾਂ ਦੇ ਅਤੇ ਕੋਈ ਹੋਰ ਇਸ ਨਾਲ ਜੁੜੇ ਹੋਏ ਸਵਾਲਾਂ ਦੇ ਜਵਾਬ ਅਸੀਂ ਕਈ ਵੀਡੀਓ ਵਿੱਚ ਰਿਲੀਜ਼ ਕਰਾਂਗੇ, ਤਾਂ ਕਿ ਗੁਰਮੰਤਰ ਨਾਲ ਜੁੜੇ ਹੋਏ ਹਰ ਟੌਪਿਕ ਨੂੰ ਤੁਸੀਂ ਸੌਖਿਆਂ ਹੀ ਸਮਝ ਸਕੋ ਅਤੇ ਦੁਨੀਆ ਭਰ ਵਿੱਚ ਬੈਠੇ ਸਿੱਖਾਂ ਨੂੰ ਕਦੇ ਵੀ ਕੋਈ ਗੁਰਮੰਤਰ ਬਾਰੇ ਦੁਬਿਧਾ ਵਿੱਚ ਨਾ ਪਾ ਸਕੇ। ਆਓ ਇਸ ਗੁਰਮੰਤਰ ਦੇ ਰਾਜ ਨੂੰ ਖੋਲ੍ਹੀਏ ਅਤੇ ਇਸ ਦੇ ਆਤਮਿਕ ਮਹੱਤਵ ਨੂੰ ਸਮਝੀਏ ਅਤੇ Gurbani ਦੀ ਰੋਸ਼ਨੀ ਵਿੱਚ ਇਸ ਦੀ ਬੇਮਿਸਾਲ ਤਾਕਤ ਦਾ ਅਨੁਭਵ ਕਰੀਏ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਸੇਵਾ ਅਤੇ ਸਿਮਰਨ ਗੁਰਮਤਿ ਦੇ ਦੋ ਮੁੱਖ ਥੰਮ੍ਹ ਹਨ। ਜਿੱਥੇ ਸੇਵਾ ਨਾਲ ਨਿਮਰਤਾ ਅਤੇ ਧੀਰਜ ਪੈਦਾ ਹੁੰਦੀ ਹੈ, ਉੱਥੇ ਸਿਮਰਨ ਨਾਲ ਅਕਾਲ ਪੁਰਖ ਨਾਲ ਨੇੜਤਾ ਅਤੇ ਮਿਲਾਪ ਪ੍ਰਾਪਤ ਹੁੰਦਾ ਹੈ। ਇਸ ਲਈ ਸਿਮਰਨ ਇੱਕ ਸਿੱਖ ਦੇ ਜੀਵਨ ਦਾ ਜ਼ਰੂਰੀ ਅੰਗ ਹੈ, ਕਿਉਂਕਿ ਹਰ ਸਮੇਂ ਅਕਾਲ ਪੁਰਖ ਨੂੰ ਯਾਦ ਕਰਨ ਅਤੇ ਉਸ ਨਾਲ ਜੁੜੇ ਰਹਿਣ ਤੋਂ ਵੱਧ ਹੋਰ ਕੁਝ ਪਿਆਰਾ ਨਹੀਂ ਹੈ। ਸਿਮਰਨ ਕਰਨ ਤੋਂ ਬਗੈਰ ਨਾ ਹੀ ਜੀਵਨ ਦਾ ਮਨੋਰਥ ਪੂਰਾ ਹੋ ਸਕਦਾ ਹੈ ਅਤੇ ਨਾ ਹੀ ਮੁਕਤੀ ਦੀ ਪ੍ਰਾਪਤੀ ਹੋ ਸਕਦੀ ਹੈ ਅਤੇ ਨਾ ਹੀ ਸਿੱਖ ਦਾ ਅਸਲੀ ਜੀਵਨ ਬਣ ਸਕਦਾ ਹੈ। ਮਾਨੋ ਜੇ ਜੀਵਨ ਦੇ ਵਿੱਚ ਸਿਮਰਨ ਨਹੀਂ ਤਾਂ ਜੀਵਨ ਵਿਅਰਥ ਹੈ ਅਤੇ ਪਸ਼ੂਆਂ ਵਰਗਾ ਹੈ। ਇਸ ਕਰਕੇ Gurbani ਵਿੱਚ ਬਾਰ-ਬਾਰ ਨਾਮ ਜਪਣ ਅਤੇ ਸਿਮਰਨ ਕਰਨ ਦਾ ਹੁਕਮ ਹੈ। ਸਿਮਰਨ ਕਰਨ ਲਈ ਗੁਰਮੰਤਰ ਦੀ ਲੋੜ ਹੈ, ਕਿਉਂਕਿ ਗੁਰਮੰਤਰ ਤੋਂ ਬਿਨਾਂ ਨਾ ਸਿਮਰਨ ਹੋ ਸਕਦਾ ਹੈ ਅਤੇ ਨਾ ਹੀ ਜੀਵਨ ਰੂਹਾਨੀ ਅਤੇ ਆਤਮਿਕ ਰੰਗ ਵਾਲਾ ਹੋ ਸਕਦਾ ਹੈ। ਇਸ ਲਈ ਪਹਿਲਾਂ ਅਸੀਂ ਇਹ ਸਮਝਦੇ ਹਾਂ ਕਿ ਗੁਰਮੰਤਰ ਕੀ ਹੁੰਦਾ ਹੈ ਅਤੇ ਸੱਚਾ ਗੁਰਮੰਤਰ ਕਿਹੜਾ ਹੈ। ਗੁਰਮੰਤਰ ਦਰਅਸਲ ਦੋ ਸ਼ਬਦਾਂ ਤੋਂ ਬਣਿਆ ਹੈ, ਗੁਰ ਅਤੇ ਮੰਤਰ। ਗੁਰ ਦਾ ਮਤਲਬ ਹੈ ਗੁਰੂ ਅਤੇ ਮੰਤਰ ਦਾ ਮਤਲਬ ਹੈ ਪਵਿੱਤਰ ਬਚਨ। ਇਸ ਹਿਸਾਬ ਨਾਲ ਗੁਰਮੰਤਰ ਦਾ ਅਰਥ ਹੈ ਗੁਰੂ ਦੁਆਰਾ ਦਿੱਤਾ ਗਿਆ ਮੰਤਰ। ਇਹ ਗੁਰੂ ਦਾ ਬ੍ਰਹਮ ਬਚਨ ਹੈ ਜੋ ਕਿਸੇ ਪ੍ਰਾਣੀ ਨੂੰ ਸਿੱਖ ਬਣਨ ਸਮੇਂ ਸਿਮਰਨ ਕਰਨ ਲਈ ਦਿੱਤਾ ਜਾਂਦਾ ਹੈ। Gurbani ਵਿੱਚ ਇਸ ਨੂੰ ਗੁਰਮੰਤਰ, ਗੁਰਸ਼ਬਦ, ਗੁਰ ਉਪਦੇਸ਼ ਅਤੇ ਗੁਰਮੁਖ ਨਾਮ, ਗੁਰਮਤਿ ਨਾਮ ਕਰਕੇ ਲਿਖਿਆ ਹੈ। ਭਾਈ ਗੁਰਦਾਸ ਜੀ ਬਹੁਤ ਵੱਡੇ ਸਿੱਖ ਵਿਦਵਾਨ ਹੋਏ ਹਨ, ਜਿਨ੍ਹਾਂ ਦੀਆਂ ਰਚਨਾਵਾਂ ਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਖੁਦ ਅਪਰੂਵ ਕਰਕੇ Gurbani ਦੀ ਕੁੰਜੀ ਦਾ ਖਿਤਾਬ ਦਿੱਤਾ ਸੀ। ਮਤਲਬ ਕਿ ਜੇਕਰ ਕਿਸੇ ਸਿੱਖ ਨੇ Gurbani ਦੇ ਗੂੜ੍ਹੇ ਰਹੱਸ ਅਤੇ ਉਪਦੇਸ਼ ਸੌਖੇ ਤਰੀਕੇ ਨਾਲ ਸਮਝਣੇ ਹੋਣ ਤਾਂ ਉਹ ਭਾਈ ਗੁਰਦਾਸ ਜੀ ਦੀਆਂ ਰਚਨਾਵਾਂ ਨੂੰ ਪੜ੍ਹੇ, ਜਿਸ ਨਾਲ ਉਸਦੇ ਸਾਰੇ ਸ਼ੰਕੇ ਦੂਰ ਹੋ ਜਾਣਗੇ ਅਤੇ ਉਸਦੇ ਸਾਰੇ ਸਵਾਲਾਂ ਦਾ ਜਵਾਬ ਮਿਲ ਜਾਏਗਾ। ਭਾਈ ਗੁਰਦਾਸ ਜੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਭਤੀਜੇ ਸਨ ਅਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਮਾਮਾ ਜੀ ਲੱਗਦੇ ਸਨ। ਇਸ ਲਈ Gurbani ਤੋਂ ਬਾਹਰ ਸਭ ਤੋਂ ਵੱਧ ਪ੍ਰਮਾਣਿਕ ਗਵਾਹੀ ਭਾਈ ਗੁਰਦਾਸ ਜੀ ਦੀ ਹੀ ਹੋ ਸਕਦੀ ਹੈ। ਉਹਨਾਂ ਦੀਆਂ ਆਪਣੀਆਂ ਰਚਨਾਵਾਂ ਵਿੱਚ ਇਹ ਗੱਲ ਸਪਸ਼ਟ ਹੈ ਕਿ ਗੁਰਮੰਤਰ ਕਿਹੜਾ ਸ਼ਬਦ ਹੈ। ਉਹ ਆਪਣੀਆਂ ਵਾਰਾਂ ਵਿੱਚ ਲਿਖਦੇ ਹਨ, Waheguru ਗੁਰਮੰਤਰ ਹੈ ਜਪ ਹਉਮੈ ਖੋਈ। ਮਤਲਬ ਕਿ ਗੁਰੂ ਸਾਹਿਬ ਵੱਲੋਂ ਦਿੱਤਾ ਜਾਂਦਾ ਗੁਰੂ ਮੰਤਰ Waheguru ਹੈ, ਜਿਸ ਦਾ ਪਾਠ ਹੰਕਾਰ ਨੂੰ ਦੂਰ ਕਰ ਦਿੰਦਾ ਹੈ। ਇਹ ਪੰਕਤੀ ਵਾਰ 13ਵੀਂ ਪੌੜੀ ਦੂਜੀ ਵਿੱਚ ਲਿਖੀ ਗਈ ਹੈ। ਭਾਈ ਗੁਰਦਾਸ ਜੀ ਅੱਗੇ ਹੋਰ ਲਿਖਦੇ ਹਨ, ਸਤ ਰੂਪ ਸਤ ਨਾਮ ਕਰ ਸਤਿਗੁਰ ਨਾਨਕ ਦੇਵ ਜਪਾਇਆ, ਧਰਮਸਾਲ ਕਰਤਾਰਪੁਰ ਸਾਧ ਸੰਗਤ ਸੱਚਖੰਡ ਵਸਾਇਆ, Waheguru ਗੁਰ ਸ਼ਬਦ ਸੁਣਾਇਆ। ਮਤਲਬ ਕਿ ਸੱਚੇ ਗੁਰੂ ਨਾਨਕ ਦੇਵ ਜੀ ਨੇ ਲੋਕਾਂ ਨੂੰ ਅਕਾਲ ਪੁਰਖ ਦੇ ਸੱਚੇ ਨਾਮ ਨੂੰ ਯਾਦ ਕਰਨ ਲਈ ਪ੍ਰੇਰਿਆ, ਉਪਦੇਸ਼ ਦਿੱਤਾ, ਕਰਤਾਰਪੁਰ ਵਿਖੇ ਧਰਮਸ਼ਾਲਾ ਦੀ ਸਥਾਪਨਾ ਕੀਤੀ, ਮਾਨੋ ਕਿ ਸੱਚਖੰਡ ਵਸ ਗਿਆ ਹੋਵੇ, ਅਤੇ Waheguru ਸ਼ਬਦ ਗੁਰੂ ਨਾਨਕ ਦੇਵ ਜੀ ਦੁਆਰਾ ਲੋਕਾਂ ਨੂੰ ਦਿੱਤਾ ਗਿਆ ਸੀ। ਇਹ ਵਾਰ 24 ਪੌੜੀ ਪਹਿਲੀ ਵਿੱਚ ਦਰਜ ਹੈ। ਇਸ ਤੋਂ ਸਾਫ਼ ਸਿੱਧ ਹੈ ਕਿ Waheguru ਸ਼ਬਦ ਹੀ ਸੱਚਾ ਗੁਰਮੰਤਰ ਹੈ, ਜੋ ਗੁਰੂ ਨਾਨਕ ਦੇਵ ਜੀ ਨੇ ਗੁਰਮਤਿ ਧਾਰਨ ਕਰਨ ਵਾਲਿਆਂ ਨੂੰ ਦਿੱਤਾ ਸੀ। ਇਸ ਨੁਕਤੇ ਨੂੰ ਹੋਰ ਸਪਸ਼ਟ ਕਰਨ ਲਈ ਭਾਈ ਸਾਹਿਬ Waheguru ਦਾ ਜਾਪ ਕਰਨ ਵਾਲੇ ਇੱਕ ਆਦਰਸ਼ ਸਿੱਖ ਦਾ ਜੀਵਨ ਵਰਣਨ ਕਰਦੇ ਹਨ। ਉਹ ਲਿਖਦੇ ਹਨ, ਸਤਿਗੁਰ ਦਰਸ਼ਨ ਦੇਖਣਾ, ਸਾਧ ਸੰਗਤ ਵਿੱਚ ਅੰਨ੍ਹਾ ਭੋਲਾ, Waheguru ਗੁਰ ਸ਼ਬਦ ਲੈ ਪਿਰਮ ਪਿਆਲਾ ਚੁੱਪ ਚਲੋਲਾ। ਮਤਲਬ ਕਿ ਉਹ ਸੱਚਾ ਸਿੱਖ ਸੱਚੇ ਗੁਰਾਂ ਨੂੰ ਵੇਖਦਾ ਹੈ ਅਤੇ ਸੰਗਤ ਤੋਂ ਬਿਨਾਂ ਆਪਣੇ ਆਪ ਨੂੰ ਅੰਨ੍ਹਾ ਅਤੇ ਬੋਲਾ ਮਹਿਸੂਸ ਕਰਦਾ ਹੈ। ਗੁਰੂ ਦਾ ਸ਼ਬਦ Waheguru ਉਸ ਨੂੰ ਪ੍ਰਾਪਤ ਹੁੰਦਾ ਹੈ ਅਤੇ ਉਹ ਚੁੱਪਚਾਪ ਆਨੰਦ ਵਿੱਚ ਲੀਨ ਰਹਿੰਦਾ ਹੈ। ਭਾਈ ਗੁਰਦਾਸ ਜੀ ਅੱਗੇ ਹੋਰ ਲਿਖਦੇ ਹਨ, ਵੇਦ ਕਤੇਬ ਅਗੋਚਰਾ Waheguru ਗੁਰ ਸ਼ਬਦ ਸੁਣਾਇਆ। ਮਤਲਬ ਕਿ ਗੁਰੂ ਸਾਹਿਬਾਨ ਨੇ ਸ਼ਬਦ ਗੁਰੂ ਨੂੰ Waheguru ਵਜੋਂ ਉਚਾਰਿਆ, ਜੋ ਵੇਦਾਂ ਅਤੇ ਕਿਤਾਬਾਂ ਦੀ ਪਹੁੰਚ ਤੋਂ ਪਰੇ ਹੈ। ਇਸ ਤੋਂ ਸਾਫ਼ ਜ਼ਾਹਰ ਹੈ ਕਿ Waheguru ਸ਼ਬਦ ਹੀ ਗੁਰਮੰਤਰ ਹੈ। ਭਾਈ ਗੁਰਦਾਸ ਜੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਸਿਰਫ ਭਤੀਜੇ ਹੀ ਨਹੀਂ ਸਨ, ਬਲਕਿ ਉਹਨਾਂ ਨੇ ਖੁਦ ਤੀਸਰੇ ਗੁਰੂ ਸਾਹਿਬ ਪਾਸੋਂ ਗੁਰਮੰਤਰ ਦੀ ਦਾਤ ਪ੍ਰਾਪਤ ਕੀਤੀ ਹੋਈ ਸੀ ਅਤੇ ਸਿੱਖੀ ਧਾਰਨ ਕੀਤੀ ਸੀ। ਉਹ ਪਹਿਲੇ ਸਿੱਖ ਸਨ ਜਿਨ੍ਹਾਂ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਅਗਵਾਈ ਵਿੱਚ ਅਤੇ ਨਿਗਰਾਨੀ ਹੇਠ ਆਦਿ Guru Granth Sahib ਜੀ ਦੀ ਬੀੜ ਲਿਖੀ ਅਤੇ ਇਸ ਤੋਂ ਇਲਾਵਾ ਭਾਈ ਸਾਹਿਬ ਨੂੰ ਦੂਰ ਦੁਰਾਡੇ ਭਾਰਤ ਵਿੱਚ ਕਈ ਸਥਾਨਾਂ 'ਤੇ ਸਿੱਖ ਧਰਮ ਦਾ ਪ੍ਰਚਾਰ ਕਰਨ ਲਈ ਭੇਜਿਆ ਜਾਂਦਾ ਸੀ, ਕਿਉਂਕਿ ਉਹਨਾਂ ਦਾ ਸਿੱਖ ਧਰਮ ਬਾਰੇ ਗਿਆਨ ਅਤੇ ਸਮਝ ਸਹੀ ਅਤੇ ਨਿਸ਼ਚਿਤ ਸੀ। ਇਹਨਾਂ ਦਲੀਲਾਂ ਤੋਂ ਅਸੀਂ ਇਹ ਸਾਫ਼ ਸਿੱਟਾ ਕੱਢ ਸਕਦੇ ਹਾਂ ਕਿ ਭਾਈ ਗੁਰਦਾਸ ਜੀ ਦੀ ਗੁਰਮੰਤਰ ਦੀ ਵਿਆਖਿਆ ਪ੍ਰਮਾਣਿਕ ਅਤੇ ਨਿਰਵਿਵਾਦ ਹੈ। ਇਸ ਬਾਰੇ ਕੋਈ ਸ਼ੰਕਾ ਨਹੀਂ ਰਹਿ ਜਾਂਦਾ ਕਿ Waheguru ਸ਼ਬਦ ਹੀ ਗੁਰਮੰਤਰ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਸੱਚੇ ਸਿੱਖ ਅਤੇ ਮਹਾਨ ਵਿਦਵਾਨ ਭਾਈ ਨੰਦ ਲਾਲ ਜੀ ਆਪਣੇ ਰਹਿਤਨਾਮੇ ਵਿੱਚ ਵਿਆਖਿਆ ਕਰਦੇ ਹਨ ਕਿ ਇੱਕ ਸਿੱਖ ਨੂੰ ਆਪਣੇ ਦਿਨ ਦੀ ਸ਼ੁਰੂਆਤ ਅੰਮ੍ਰਿਤ ਵੇਲੇ ਉੱਠ ਕੇ Waheguru ਦਾ ਸਿਮਰਨ ਕਰਕੇ ਕਰਨੀ ਚਾਹੀਦੀ ਹੈ।
ਉਹ ਲਿਖਦੇ ਹਨ, ਗੁਰਸਿੱਖ ਰਹਿਤ ਸੁਨੋ ਰੇ ਮੀਤ, ਪ੍ਰਭਾਤੇ ਉਠ ਕਰ ਹਿਤ ਚੀਤ, Waheguru ਪੁਨ ਮੰਤਰ ਸੁਜਾਪ। ਕਿ ਹੇ ਗੁਰਸਿੱਖ ਮਿੱਤਰੋ, ਗੁਰੂ ਸਾਹਿਬ ਦੀ ਰਹਿਤ ਸੁਣੋ, ਅੰਮ੍ਰਿਤ ਵੇਲੇ ਉੱਠੋ ਅਤੇ ਗੁਰੂ ਦੇ ਸ਼ਬਦ Waheguru ਦਾ ਸਿਮਰਨ ਕਰੋ। ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖ ਭਾਈ ਮਨੀ ਸਿੰਘ ਜੀ ਦੇ ਸਭ ਤੋਂ ਛੋਟੇ ਪੁੱਤਰ ਭਾਈ ਦੇਸਾ ਸਿੰਘ ਜੀ ਆਪਣੇ ਰਹਿਤਨਾਮੇ ਵਿੱਚ ਲਿਖਦੇ ਹਨ, Waheguru ਨਿਤ ਬਚਨ ਉਚਾਰੇ, Waheguru ਕੋ ਹਿਰਦੇ ਧਾਰੇ। ਗੁਰਸਿੱਖ ਦੀ ਰਹਿਤ ਇਹ ਹੈ ਕਿ ਉਹ ਹਰ ਰੋਜ਼ Waheguru ਦਾ ਉਚਾਰਨ ਕਰੇ, Waheguru ਮੰਤਰ ਨੂੰ ਆਪਣੇ ਹਿਰਦੇ ਵਿੱਚ ਸਦਾ ਵਸਾਈ ਰੱਖੇ। ਕਵੀ ਸੰਤੋਖ ਸਿੰਘ ਜੀ ਇੱਕ ਉੱਘੇ ਸਿੱਖ ਵਿਦਵਾਨ ਅਤੇ ਇਤਿਹਾਸਕਾਰ ਸ਼੍ਰੀ ਗੁਰਪ੍ਰਤਾਪ ਸੂਰਜ ਪ੍ਰਕਾਸ਼ ਦੀ ਸ਼ੁਰੂਆਤ ਸਾਰੇ ਸਿੱਖ ਗੁਰੂ ਸਾਹਿਬਾਨਾਂ ਦੀ ਉਸਤਤ ਕਰਕੇ ਕਰਦੇ ਹਨ ਅਤੇ Waheguru ਦੇ ਸੱਚੇ ਨਾਮ ਦੀ ਉਸਤਤ ਕਰਦੇ ਹੋਏ ਸਮਾਪਤੀ ਕਰਦੇ ਹਨ। ਉਹ ਗੁਰਪ੍ਰਤਾਪ ਸੂਰਜ ਪ੍ਰਕਾਸ਼ ਵਿੱਚ ਲਿਖਦੇ ਹਨ, Waheguru ਸਤਨਾਮ ਕੋ ਬੰਦਨ ਬਾਰੰਬਾਰ। ਅਕਾਲ ਪੁਰਖ ਜੀ ਦੇ ਸੱਚੇ ਨਾਮ Waheguru ਨੂੰ ਵਾਰ-ਵਾਰ ਮੇਰੀ ਨਮਸਕਾਰ ਹੋਵੇ। ਬੰਦ ਨਿਕੰਦਨ ਸੁਖ ਸਦਨ, ਦੁਖ ਮਰਦਨ ਨਿਰਧਾਰ, ਜੋ ਨਿਸ਼ਚੈ ਹੀ ਲੋਕ ਪਰਲੋਕ ਦੀਆਂ ਬੰਦਸ਼ਾਂ ਦੇ ਕੱਟਣ ਵਾਲਾ ਹੈ, ਦੋਹੀਂ ਲੋਕੀ ਸੁੱਖਾਂ ਦਾ ਘਰ ਹੈ ਅਤੇ ਸਭ ਕਿਸਮ ਦੇ ਦੁੱਖਾਂ ਨੂੰ ਮਲ ਸਿੱਟਣੇ ਵਾਲਾ ਹੈ। Waheguru ਬਰ ਸੁੰਦਰ ਨਾਮੂ, ਸਦਾ ਸਵਾਰੇ ਹਮਰੇ ਕਾਮੂ। Waheguru ਅਕਾਲ ਪੁਰਖ ਦਾ ਸ੍ਰੇਸ਼ਟ ਅਤੇ ਸੁੰਦਰ ਨਾਮ ਹੈ ਜੋ ਸਾਡੇ ਕੰਮ ਸਵਾਰਦਾ ਹੈ। ਕਵੀ ਸੰਤੋਖ ਸਿੰਘ ਜੀ ਅੱਗੇ ਲਿਖਦੇ ਹਨ, ਇਹ ਅਵਲੰਬ ਨਾਮ ਕੋ ਜਾਣਾ, ਕਲੀ ਕਾਲ ਸਮਰੱਥ ਨ ਆਨਾ। ਕਲਯੁਗ ਵਿੱਚ ਹੋਰ ਕੋਈ ਸਾਧਨ ਸਮਰੱਥਵਾਨ ਨਹੀਂ ਹੈ, ਇਸ ਕਰਕੇ ਅਸਾਂ ਇੱਕ Waheguru ਦੇ ਨਾਮ ਨੂੰ ਹੀ ਆਪਣਾ ਆਸਰਾ ਜਾਣਿਆ ਹੈ। ਸਿੱਖ ਪੰਥ ਦੇ ਸਾਰੇ ਨਵੇਂ ਅਤੇ ਪੁਰਾਤਨ ਸਮੇਂ ਦੇ ਵਿਦਵਾਨ ਇੱਕ ਮਤ ਹਨ ਕਿ Waheguru ਸ਼ਬਦ ਹੀ ਗੁਰਮੰਤਰ ਹੈ। ਇਸੇ ਕਰਕੇ ਸਿੱਖ ਰਹਿਤ ਮਰਿਆਦਾ ਵਿੱਚ ਸਾਫ਼ ਲਿਖਿਆ ਹੋਇਆ ਹੈ ਕਿ ਗੁਰੂ ਕਾ ਸਿੱਖ ਅੰਮ੍ਰਿਤ ਵੇਲੇ ਪਹਿਰ ਰਾਤ ਰਹਿੰਦੀ ਉੱਠ ਕੇ ਇਸ਼ਨਾਨ ਕਰੇ ਅਤੇ ਇੱਕ ਅਕਾਲ ਪੁਰਖ ਦਾ ਧਿਆਨ ਧਰਦਾ ਹੋਇਆ Waheguru ਦਾ ਨਾਮ ਜਪੇ। ਇਤਨੀ ਵਿਚਾਰ ਤੋਂ ਇਹ ਸਾਫ਼ ਸਿੱਧ ਹੈ ਕਿ Waheguru ਹੀ ਗੁਰਮਤਿ ਵਿੱਚ ਅਸਲ ਅਤੇ ਸੱਚਾ ਗੁਰਮੰਤਰ ਹੈ। ਇਹੀ ਮੰਤਰ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਤੱਕ ਹਰ ਨਵੇਂ ਬਣਨ ਵਾਲੇ ਸਿੱਖ ਨੂੰ ਦਿੱਤਾ ਜਾਂਦਾ ਸੀ ਅਤੇ ਇਹੀ ਗੁਰਮੰਤਰ ਹੁਣ ਵੀ ਅੰਮ੍ਰਿਤ ਛਕਣ ਵਾਲੇ ਸਿੱਖ ਨੂੰ ਦਿੱਤਾ ਜਾਂਦਾ ਹੈ। ਇਸ ਲਈ ਗੁਰਮੰਤਰ ਸ਼ਬਦ ਬਾਰੇ ਕਿਸੇ ਨੂੰ ਕੋਈ ਦੁਬਿਧਾ ਨਹੀਂ ਹੋਣੀ ਚਾਹੀਦੀ ਅਤੇ ਕੋਈ ਦੁਬਿਧਾ ਹੋਰ ਬਾਕੀ ਨਹੀਂ ਰਹਿਣੀ ਚਾਹੀਦੀ। ਇਸ ਨਾਲ ਹੀ ਸਾਡੀ ਵੀਡੀਓ ਦੀ ਸਮਾਪਤੀ ਹੈ। ਜਿਵੇਂ ਅਸੀਂ ਪਹਿਲਾਂ ਦੱਸ ਚੁੱਕੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਅਸੀਂ ਗੁਰਮੰਤਰ ਨਾਲ ਹਰ ਜੁੜੇ ਹੋਏ ਟੌਪਿਕ ਬਾਰੇ ਵਿਚਾਰ ਕਰਾਂਗੇ ਅਤੇ ਸਵਾਲਾਂ ਦਾ ਜਵਾਬ ਦੇਵਾਂਗੇ। ਇਸ ਲਈ ਅਸੀਂ ਹੋਰ ਕਈ ਵੀਡੀਓਜ਼ ਰਿਲੀਜ਼ ਕਰਾਂਗੇ ਜਿਨ੍ਹਾਂ ਵਿੱਚ ਗੁਰਮੰਤਰ ਨਾਲ ਜੁੜੇ ਹੋਏ ਵੱਖ-ਵੱਖ ਵਿਸ਼ਿਆਂ ਉੱਤੇ ਅਸੀਂ ਵਿਚਾਰ ਤੁਹਾਡੇ ਨਾਲ ਸਾਂਝੇ ਕਰਾਂਗੇ। ਇਸ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਜਦੋਂ ਵੀ ਕੋਈ ਅਪਡੇਟ ਆਵੇ ਤਾਂ ਤੁਸੀਂ ਉਸ ਨੂੰ ਮਿਸ ਨਾ ਕਰੋ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਦੂਸਰੇ ਨਾਲ ਜ਼ਰੂਰ ਸ਼ੇਅਰ ਕਰੋ ਜੀ। ਅਗਲੀ ਵੀਡੀਓ ਤੱਕ ਤੁਹਾਡੇ ਕੋਲੋਂ ਇਜਾਜ਼ਤ ਲੈਂਦੇ ਹਾਂ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।